ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰਕਾਸ਼ ਸਿੰਘ ਹੈ ਜੀ। ਮੈਂ ਪਿੰਡ ਬੀੜ ਬਹਿਮਣ ਦੇ ਵਿੱਚ ਸਰਪੰਚੀ ਦਾ ਇਲੈਕਸ਼ਨ ਲੜ ਰਿਹਾ ਜੀ। ਮੈਂ ਪੂਰਾ ਸਹਿਯੋਗ ਦੇਊਂਗਾ, ਪਿੰਡ ਦੇ ਨਾਲ ਮੋਢੇ ਦੇ ਮੋਢਾ ਲਾ ਕੇ ਚੱਲੂੰਗਾ। ਸਾਰੇ ਪਿੰਡ ਦੇ ਪੂਰੀ ਤਨਦੇਹੀ ਦੇ ਨਾਲ ਕੰਮ ਕਰਾਊਂਗਾ। ਪਹਿਲਾਂ ਵੀ ਮੈਂ ਬਹੁਤ ਪਿੰਡ ਦੇ ਵਿੱਚ ਕੰਮ ਕਰਵਾਏ ਹੈ, ਪੂਰੇ ਅੜੇ ਕੰਮ ਕੱਢੇ ਹੈ ਤੇ ਹੋਰ ਵੀ ਮੈਂ ਆਪਣੇ ਪਿੰਡ ਦੇ ਨੂੰ ਪੂਰਾ ਸਹਿਯੋਗ ਦੇ ਕੇ, ਜਿਵੇਂ ਸਾਡੇ ਪਿੰਡ ਦਾ ਇੱਕ ਬਹੁਤ ਗੁਰਦੁਆਰੇ ਨਾਲ ਛੱਪੜ ਹੈ, ਉਹ ਬਹੁਤ ਉਸ ਦੇ ਆਸੇ-ਪਾਸੇ ਬੜਾ ਗੰਦ ਹੈ ਜੀ ਤੇ ਇੰਨਾ ਉਹਦੇ ਵਿੱਚ ਮਤਲਬ ਉੱਥੋਂ ਦੀ ਲੰਘਿਆ ਨਹੀਂ ਜਾਂਦਾ ਜੀ। ਉਹ ਮੈਂ ਗੁਰੂ ਘਰ ਦੇ ਨਾਲੋਂ ਛੱਪੜ ਨੂੰ ਵਧੀਆ ਬਣਾਉਂਗਾ ਜੀ। ਇੱਕ ਸਾਡੇ ਪਿੰਡ ਦੇ ਸਕੂਲ ਹੈ ਜੀ, ਸਕੂਲਾਂ ਦੇ ਮੈਂ ਪੂਰਾ ਧਿਆਨ ਦੇਊਂਗਾ ਜੀ। ਤੇ ਹੋਰ ਵੀ ਮੁੰਡਿਆਂ, ਸਾਡੇ ਮੁੰਡੇ ਕਬੱਡੀ ਕਬੱਡੀ ਖੇਡਣ ਜਾਂਦੇ ਆ। ਸਾਡੇ ਪਿੰਡ ਮਤਲਬ ਜਗ੍ਹਾ ਜੁਗਾ ਦੀ ਬਹੁਤ ਕਮੀ ਹੈ, ਸਕੂਲ 'ਚ ਹੀ ਖੇਡਣਾ ਪੈਂਦਾ। ਉਹਨਾਂ ਵਾਸਤੇ ਮਤਲਬ ਗਰਾਊਂਡਾਂ ਗਰਾਊਂਡਾਂ ਦਾ ਮੈਂ ਪੂਰਾ ਪ੍ਰਬੰਧ ਕਰਕੇ ਦੇਊਂਗਾ ਜੀ। ਪਿੰਡ ਦੇ ਵਿੱਚ ਸਟਰੀਟ ਲਾਈਟਾਂ ਦਾ ਤੇ ਹੋਰ ਵੀ ਮਤਲਬ ਸੀਸੀਟੀਵੀ ਕੈਮਰੇ ਵਗੈਰਾ ਪੂਰਾ ਮੈਂ ਸਹਿਯੋਗ ਦੇਊਂਗਾ ਜੀ। ਮੈਂ ਇੱਕ ਗਰੀਬ ਘਰ ਦਾ ਮੁੰਡਾ ਜੀ। ਮੇਰੇ ਨਾਲ ਬਹੁਤ ਪਾਵਰਫੁੱਲ ਬੰਦੇ ਉੱਠੇ ਆ ਜੀ, ਮੈਂ ਜਿਨ੍ਹਾਂ ਕੋਲ ਚਾਲੀ ਚਾਲੀ ਪੰਜਾਹ ਪੰਜਾਹ ਲੱਖ। ਮੈਂ ਇੱਕ ਨਾਰਮਲ ਬੰਦਾ ਜੀ। ਮੈਂ ਨਾਰਮਲ ਬੰਦਾ ਪੂਰਾ ਪਿੰਡ ਦਾ ਕੰਮ ਆਪਣੀ ਤਨਦੇਹੀ ਦੇ ਨਾਲ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ।